ਦੇਰ ਤੋਂ ਯਾਦ ਕਰ ਰਿਹਾ ਹੈ, ਅਸੀਂ ਉਹਦੇ ਪਾਸ ਜਾਣਾ ਹੈ। ਉਸ ਵੇਲੇ ਸੱਚੇ ਪਾਤਸ਼ਾਹ ਮਹਾਰਾਜ ਭਾਈ ਮਰਦਾਨੇ ਨੂੰ ਨਾਲ ਲੈ ਕਰਕੇ ਚੱਲਦੇ ਹੋਏ ਐਮਨਾਬਾਦ ਦੀ ਧਰਤੀ ਤੇ ਪਹੁੰਚਦੇ ਹਨ। 17 ਦਿਨ ਦਾ ਸਫ਼ਰ ਕਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਮਰਦਾਨਾ ਜਦੋਂ ਐਮਨਾਬਾਦ ਪਹੁੰਚੇ, ਭਾਈ ਲਾਲੋ ਦੇ ਗ੍ਰਹਿ ਵਿਖੇ, ਜਿੱਥੇ ਭਾਈ ਲਾਲੋ ਕਿਰਤ ਬਿਰਤ ਆਪਣੀ ਕਰਦਾ ਹੈ, ਜਦੋਂ ਮਹਾਰਾਜ ਦਾ ਉਹਨੇ ਦਰਸ਼ਨ ਕੀਤਾ ਤੇ ਉੱਠ ਕੇ ਖੜਾ ਹੋ ਗਿਆ। ਸਤਿਗੁਰਾਂ ਨੂੰ ਮੱਥਾ ਟੇਕਣਾ ਕੀਤਾ। ਮੱਥਾ ਟੇਕ ਕੇ ਤੇ ਭਾਈ ਲਾਲੋ ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਪੁੱਛਦਾ ਹੈ, ਕਹਿੰਦਾ, ਤੁਸੀਂ ਕੌਣ ਹੋ? ਤੁਸੀਂ ਕਿੱਥੋਂ ਆਏ ਹੋ? ਤੁਹਾਡਾ ਕਿੱਥੇ ਘਰ ਹੈ? ਤੁਹਾਡਾ ਬੜਾ ਸੋਹਣਾ ਪਾਤਸ਼ਾਹ ਸਰੂਪ ਹੈ। ਜਾਣਦਾ ਨਹੀਂ ਹੈ ਹਜੇ ਭਾਈ ਲਾਲੋ, ਪਹਿਲੀ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਦਰਸ਼ਨ ਕਰ ਰਿਹਾ, ਪਹਿਲੀ ਉਦਾਸੀ ਤੇ ਮਹਾਰਾਜ ਨਿਕਲੇ। ਕਹਿੰਦਾ, ਤੁਹਾਡਾ ਸੋਹਣਾ